ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. ਮੁੱਖ ਮੰਤਰੀ ਭਗਵੰਤ ਮਾਨ ਪੈਰਿਸ ਜਾਣਾ ਚਾਹੁੰਦੇ ਸੀ ਓਲੰਪਿਕ 'ਚ ਹਾਕੀ ਦਾ ਮੈਚ ਦੇਖਣ ਦੇ ਲਈ, ਜੋ ਪੰਜਾਬ ਦੇ ਖਿਡਾਰੀ ਨੇ, ਭਾਰਤ ਦੇ ਖਿਡਾਰੀ ਨੇ, ਉਹਨਾਂ ਨੂੰ ਉਤਸ਼ਾਹਿਤ ਕਰਨ ਲਈ, ਪਰ ਕੇਂਦਰ ਵੱਲੋਂ ਉਹਨਾਂ ਨੂੰ ਇਜਾਜ਼ਤ ਨਹੀਂ ਮਿਲੀ। ਇਸ ਦੇ ਨਾਲ speaker ਕੁਲਤਾਰ ਸਿੰਘ ਸੰਧਵਾਂ ਵੀ ਅਮਰੀਕਾ ਜਾਣਾ ਚਾਹੁੰਦੇ ਸੀ ਕਾਨਫਰੰਸ ਅਟੈਂਡ ਕਰਨ ਲਈ, ਪਰ ਉਹਨਾਂ ਨੂੰ ਵੀ ਇਜਾਜ਼ਤ ਨਹੀਂ ਮਿਲੀ। ਕੀ ਕਾਰਨ ਦੱਸੇ ਗਏ, ਉਹਨਾਂ ਨਾਲ ਹੀ ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ Punjab Tak ਤੇ ਤੁਹਾਡਾ।
ਬਹੁਤ ਧੰਨਵਾਦ ਤੁਹਾਡਾ, ਬਹੁਤ ਧੰਨਵਾਦ।
ਕੀ ਤੁਹਾਨੂੰ ਕਾਰਨ ਦੱਸੇ ਗਏ ਕਿ ਤੁਸੀਂ ਅਮਰੀਕਾ 'ਚ ਕਾਨਫਰੰਸ ਅਟੈਂਡ ਕਰਨ ਚਾਰ ਅਗਸਤ ਨੂੰ ਜਾਣਾ ਸੀ, ਪਰ ਇਜਾਜ਼ਤ ਨਹੀਂ ਮਿਲੀ?
ਨਹੀਂ, ਕੋਈ ਕਾਰਨ ਨਹੀਂ ਦੱਸਿਆ ਜੀ ਉਹਨਾਂ ਨੇ। ਸਿੱਧਾ ਉਹਨਾਂ ਨੇ ਇਹ ਕਿਹਾ ਵੀ ਤੁਹਾਨੂੰ ਜਿਹੜੀ ਪੋਲੀਟੀਕਲ ਕਲੀਅਰੈਂਸ ਜਿਹੜੀ ਕਿ ਮੈਂਡੇਟਰੀ ਹੁੰਦੀ ਹੈ ਕਿਸੇ ਵੀ ਲੈਜਿਸਲੇਚਰ ਵਾਸਤੇ, ਕਿਸੇ ਕਨਸਟੀਟਿਊਸ਼ਨਲ ਪੋਸਟ ਵਾਸਤੇ, ਉਹ ਉਹਨਾਂ ਨੇ ਡਿਨਾਈ ਕਰ ਦਿੱਤੀ ਹੈ। ਯੈਸ।
ਤੇ ਅਜੇ ਤੱਕ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਕਾਰਨ ਨਹੀਂ ਦੱਸਿਆ ਗਿਆ ਕਿ ਕਿਉਂ ਨਹੀਂ ਮਿਲ ਪਾਈ, ਕੋਈ ਤੱਥ ਨਹੀਂ ਉਹਨਾਂ ਨੇ ਦੱਸੇ?
ਨਹੀਂ ਨਹੀਂ, ਕੋਈ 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 ਤੱਥ ਨਹੀਂ। ਇਹ ਤੇ ਮੈਂ ਮਤਲਬ ਮੈਨੂੰ ਇਹ ਜਾਪਦਾ ਵੀ ਜਿਸ ਤਰ੍ਹਾਂ ਮੈਨੂੰ ਉਹਨਾਂ ਨੇ ਮਨ੍ਹਾ ਕੀਤਾ, ਇਸੇ ਤਰੀਕੇ ਨਾਲ ਹਿਮਾਚਲ ਦੇ ਜਿਹੜੇ ਮਾਨਯੋਗ speaker ਸਾਹਿਬ ਹੈ ਸ਼੍ਰੀਮਾਨ ਕੁਲਦੀਪ ਪਠਾਨੀਆ ਜੀ, ਉਹਨਾਂ ਨੂੰ ਵੀ ਮਨ੍ਹਾ ਕੀਤਾ। ਜਿਹੜੇ ਕਰਨਾਟਕ ਦੇ speaker ਸਾਹਿਬ ਨੇ ਉਹਨਾਂ ਨੂੰ ਵੀ ਮਨ੍ਹਾ ਕੀਤਾ, ਕੇਰਲ ਦੇ speaker ਸਾਹਿਬ ਨੇ ਉਹਨਾਂ ਨੂੰ ਵੀ ਮਨ੍ਹਾ ਕੀਤਾ। ਇਹ ਮੈਨੂੰ ਤਾਂ ਇੱਕ ਸਾਥੀ ਨੇ ਵੀ ਦੱਸਿਆ, ਇੱਕ ਸਾਥੀ ਮੰਤਰੀ ਨੇ, ਉਹਨਾਂ ਨੇ ਦੁਬਈ ਜਾਣਾ ਸੀ ਕਿਸੇ ਕੰਮ ਪਰਸਨਲ ਵਿਜ਼ਿਟ ਤੇ ਆਪਦੇ ਤੇ, ਉਹਦਾ ਮਨ੍ਹਾ ਕਰਤਾ ਸੀ। ਸੋ ਕਿਤੇ ਨਾ ਕਿਤੇ ਲੱਗਦਾ ਵੀ ਉਹ ਸਾਡੇ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਵੀ ਅਸੀਂ ਮੈਂ ਹੀ ਇਕੱਲਾ ਦਿਸਾਂ ਸਾਰੀ ਦੁਨੀਆ ਦੇ ਵਿੱਚ, ਹੋਰ ਤਾਂ ਕੋਈ ਦਿਸੇ ਨਾ। ਤੇ ਆਪੋਜੀਸ਼ਨ ਵਾਲਿਆਂ ਨੂੰ ਵੈਸੇ ਤਾਂ speaker ਦਾ ਜਿਹੜਾ ਅਹੁਦਾ ਹੈ ਇਹ ਨਿਊਟਰਲ ਹੁੰਦਾ, ਸਭ ਦਾ ਹੁੰਦਾ, ਸੋ ਰੋਕਣਾ ਬਣਦਾ ਨਹੀਂ ਸੀ। ਮੈਨੂੰ ਸਮਝ ਨਹੀਂ ਆਈ, ਜੇ ਦੱਸਣਗੇ ਤਾਂ ਪਤਾ ਲੱਗੇਗਾ। ਵੈਸੇ ਤਾਂ ਉਹ ਇੰਟਰਵਿਊ ਨਹੀਂ ਦਿੰਦੇ, ਸ਼ਾਇਦ ਤੁਹਾਡੇ ਰਾਹੀਂ ਮੈਂ ਉਹਨਾਂ ਨੂੰ ਬੇਨਤੀ ਕਰਦਾ ਮਨ ਕੀ ਬਾਤ 'ਚ ਹੀ ਦੱਸ ਦੇਣ।
ਇਸ ਤੋਂ ਪਹਿਲਾਂ ਕਦੀ ਅੜਿੱਕਾ ਲੱਗਿਆ ਕਦੇ ਤੁਸੀਂ ਵਿਦੇਸ਼ ਜਾਣਾ ਹੋਵੇ, ਪਹਿਲਾਂ ਕਦੀ ਇਸ ਤਰ੍ਹਾਂ ਦੀ ਅੜਚਣ ਆਈ ਹੋਵੇ?
ਪਿਛਲੇ ਸਾਲ ਵੀ ਜਿਹੜੀ ਅਮਰੀਕਾ ਦੀ ਪੋਲੀਟੀਕਲ ਕਲੀਅਰੈਂਸ ਉਹਨਾਂ ਨੇ ਨਹੀਂ ਦਿੱਤੀ ਸੀ। ਯੈਸ।
ਤੇ ਇਸ ਵਾਰੀ ਜਦੋਂ ਤੁਸੀਂ ਕਾਨਫਰੰਸ 'ਤੇ ਜਾਣਾ ਸੀ, ਕੀ ਮਕਸਦ ਸੀ ਤੇ ਮਤਲਬ ਕੌਣ-ਕੌਣ ਇੰਡੀਆ ਤੋਂ ਇੱਥੋਂ ਜਾ ਰਹੇ ਸੀ ਹੋਰ?
ਇੰਡੀਆ ਤੋਂ ਹੁਣ ਮੇਰੇ ਖਿਆਲ ਪੰਤਾਲੀ ਤੋਂ ਪੰਜਾਹ ਲੋਕਾਂ ਦਾ ਡੈਲੀਗੇਸ਼ਨ ਗਿਆ, ਜਿਹਦੇ ਵਿੱਚ ਕੁਝ speaker ਸਾਹਿਬਾਨ ਵੀ ਹਨ, ਐਮਐਲਏਜ਼ ਵੀ ਨੇ। ਉੱਥੇ ਅਮਰੀਕਾ ਦੇ, ਖਾਸ ਕਰਕੇ ਨਾਰਥ ਅਮਰੀਕਾ ਦੇ ਤਿੰਨ ਹਜ਼ਾਰ ਤੋਂ ਉੱਪਰ ਲੈਜਿਸਲੇਚਰ ਨੇ ਇਕੱਠੇ ਹੋਣਾ ਸੀ, ਉਹ ਸਾਰਿਆਂ ਨਾਲ ਇੰਟਰੈਕਸ਼ਨ ਹੋਣੀ ਸੀ। ਔਰ ਇਹ ਬੜੀ ਵਧੀਆ ਐਜੂਕੇਟਿਵ ਜਿਹੜਾ ਇਹ ਇਵੈਂਟ ਹੈ, ਕਿਉਂਕਿ ਜਿਹੜੀ ਅਮਰੀਕਨ ਡੈਮੋਕ੍ਰੇਸੀ ਹੈ ਉਹ ਮੋਸਟ ਐਡਵਾਂਸਡ ਡੈਮੋਕ੍ਰੇਸੀ ਹੈ, ਬੜੀ ਵਧੀਆ ਡੈਮੋਕ੍ਰੇਸੀ ਹੈ। ਸੋ ਉੱਥੇ ਜਾ ਕੇ ਜੇ ਸਾਡੇ ਲੈਜਿਸਲੇਟਰ ਇੱਕ ਦੂਜੇ ਨਾਲ ਵਿਚਾਰਾਂ ਦਾ ਆਦਾਨ ਪ੍ਰਦਾਨ ਕਰਨ ਤੇ ਉਹਦਾ ਆਪਣੀ ਦੇਸ਼ ਨੂੰ ਵੀ ਫਾਇਦਾ, ਸਾਡੀ ਡੈਮੋਕ੍ਰੇਸੀ ਨੂੰ ਵੀ ਫਾਇਦਾ ਹੋਣਾ ਸੀ। ਸੋ ਮੈਨੂੰ ਇਹ ਲੱਗਦਾ ਵੀ ਇਹਦਾ ਉਹਨਾਂ ਨੂੰ ਬਿਨਾਂ ਸੋਚੇ ਸਮਝਿਆ ਇਹ ਕੀਤਾ ਗਿਆ ਹੈ, ਇਹ ਗਲਤ ਕੀਤਾ।
ਕਿਸੇ ਤਰ੍ਹਾਂ ਤੁਸੀਂ ਕੋਈ ਅਪੀਲ ਹੁਣ ਤੱਕ ਦਾਇਰ ਕੀਤੀ ਹੈ ਕੇਂਦਰ ਸਰਕਾਰ 'ਚ ਕਿ ਮੈਨੂੰ ਕਾਰਨ ਤਾਂ ਦੱਸਿਆ ਜਾਵੇ ਕਿ ਅਗਰ ਇਹ ਇੰਪੋਰਟੈਂਟ ਸੀ, ਤੁਸੀਂ ਅਟੈਂਡ ਨਹੀਂ ਕਰ ਪਾਏ?
ਮੈਂ ਲੈਟਰ ਲਿਖਤਾ ਐਕਸਟਰਨਲ ਅਫੇਅਰ ਮਿਨਿਸਟਰ ਨੂੰ ਲੈਟਰ ਲਿਖਤਾ ਤੇ speaker ਲੋਕ ਸਭਾ ਨੂੰ ਵੀ ਲਿਖਤਾ, ਕਿਉਂਕਿ ਉਹ ਸਾਡੇ ਪੈਟਰਨ ਨੇ, ਤੇ ਆਪਦਾ ਮੈਂ ਜਿਹੜਾ ਇਤਰਾਜ਼ ਤਾਂ ਜਤਾਇਆ ਹੀ ਹੈ।
ਤੇ ਜਵਾਬ ਆਉਣ ਦੀ ਉਮੀਦ ਹੈ ਉਧਰੋਂ?
ਜਵਾਬ ਤਾਂ ਘੱਟ ਹੀ ਆਉਂਦਾ ਹੁੰਦਾ ਜੀ। ਜੀ ਜੀ।
ਤੇ ਦੂਜੇ ਪਾਸੇ ਅਗਰ ਅਸੀਂ ਗੱਲ ਕਰੀਏ ਤਾਂ ਤੁਸੀਂ ਇੱਕ ਚਿੱਠੀ ਵੀ ਲਿਖੀ ਹੈ ਦੇਸ਼ ਦੇ ਰਾਸ਼ਟਰਪਤੀ ਨੂੰ ਪੰਜਾਬੀ ਭਾਸ਼ਾ ਨੂੰ ਲੈ ਕੇ, ਉਸ ਮੁਤਲਕ ਥੋੜੀ ਜਾਣਕਾਰੀ ਦਿਓ ਕਿ ਕਿਉਂ ਇਹ ਚਿੱਠੀ ਲਿਖੀ ਗਈ, ਕੀ ਮਕਸਦ ਹੈ?
ਆ ਜਦੋਂ ਮੈਂ ਇਕੱਤੀ ਜੁਲਾਈ ਨੂੰ ਮਾਣਯੋਗ ਦੇ ਗਵਰਨਰ ਸਾਹਿਬ ਨੇ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ, ਸੋ ਉਹਨਾਂ ਦਾ ਵਾਰੰਟ ਆਫ ਅਪਾਇੰਟਮੈਂਟ ਜਿਹੜਾ ਆਇਆ, ਚੀਫ ਸੈਕਟਰੀ ਨੇ ਉੱਥੇ ਪੜ੍ਹਿਆ, ਚੀਫ ਸੈਕਟਰੀ ਪੰਜਾਬ ਨੇ, ਉਹ ਇੰਗਲਿਸ਼ 'ਚ ਪੜ੍ਹਿਆ ਔਰ ਹਿੰਦੀ 'ਚ ਪੜ੍ਹਿਆ, ਜਦ ਕਿ ਗਵਰਨਰ ਅਪਾਇੰਟ ਹੋ ਰਹੇ ਆ ਪੰਜਾਬ ਦੇ, ਔਰ ਪੰਜਾਬੀ ਇੱਕ ਸੰਵਿਧਾਨ ਦੀ ਮਾਨਤਾ ਪ੍ਰਾਪਤ ਭਾਸ਼ਾ ਵੀ ਹੈ, ਪੰਜਾਬੀ 'ਚ ਨਹੀਂ ਪੜ੍ਹਿਆ ਗਿਆ ਉੱਥੇ। ਸੋ ਮੇਰੇ ਦਿਲ ਨੂੰ ਹਰਟ ਕੀਤਾ, ਹੋਰ ਕਈ ਲੋਕਾਂ ਨੇ ਮੇਰੇ ਨਾਲ ਇਸ ਗੱਲ ਸ਼ੇਅਰ ਕੀਤੀ, ਆਮ ਲੋਕਾਂ ਨੇ ਮੈਨੂੰ ਇਸ ਗੱਲ ਬਾਰੇ ਗਿਲਾ ਜਤਾਇਆ। ਸੋ ਮੈਂ ਉਹਨਾਂ ਦੀਆਂ ਸਾਰੀਆਂ ਭਾਵਨਾਵਾਂ ਨੂੰ ਸਾਡੇ ਮਹਾਮਹਿਮ ਰਾਸ਼ਟਰਪਤੀ ਸ਼੍ਰੀਮਤੀ ਦ੍ਰੋਪਦੀ ਮੁਰਮੂ ਜੀ ਨੂੰ ਇੱਕ ਲੈਟਰ ਲਿਖਿਆ ਉਹਦੇ ਬਾਰੇ ਕਿ ਜਿਹੜੀ ਸਾਡੇ ਦੇਸ਼ ਦੀ ਜਿਹੜੀ ਵਿਭਿੰਨਤਾ, ਇਹ ਸਾਡੀ ਖੂਬਸੂਰਤੀ ਹੈ, ਇਸੇ 'ਚ ਸਾਡੀ ਤਾਕਤ ਹੈ, ਸਾਡੀ ਯੂਨਿਟੀ ਇਨ ਡਾਈਵਰਸਿਟੀ ਹੈ। ਸੋ ਇਹਨੂੰ ਰਿਸਪੈਕਟ ਕਰਨਾ ਚਾਹੀਦਾ। ਸਾਡੇ ਵੱਖ-ਵੱਖ ਰੀਜਨਲ ਜਿਹੜੀਆਂ ਟ੍ਰੈਡੀਸ਼ਨਸ ਹੈ, ਉੱਥੋਂ ਦੀਆਂ ਬੋਲੀਆਂ ਹੈ, ਉਹਨਾਂ ਨੂੰ ਮਾਣ ਸਤਿਕਾਰ ਦੇਣਾ ਚਾਹੀਦਾ। ਸੋ ਅੱਗੇ ਵਾਸਤੇ ਉਹਨਾਂ ਨੂੰ ਇਹ ਇਲਤਜਾ ਕੀਤੀ ਗਈ ਹੈ ਕਿ ਤੁਹਾਡੀ ਕੋਈ ਵੀ ਕਮਿਊਨੀਕੇਸ਼ਨ ਜਾਵੇ, ਜਿਸ ਰੀਜਨ 'ਚ, ਜਿਸ ਖਿੱਤੇ 'ਚ, ਜਿਸ ਪ੍ਰਦੇਸ਼ ਜਾਂਦੀ ਹੈ, ਉਸ ਪ੍ਰਦੇਸ਼ ਦੀ ਬੋਲੀ ਦੇ ਵਿੱਚ ਵੀ ਜ਼ਰੂਰ ਜਾਵੇ। ਦਿਓ ਤੁਸੀਂ ਇੰਗਲਿਸ਼ 'ਚ ਦਿਓ ਤਾਂ ਤੁਹਾਨੂੰ ਚੰਗਾ ਲੱਗਦਾ, ਦਿਓ ਹਿੰਦੀ 'ਚ ਦਿਓ ਚੰਗਾ ਲੱਗਦਾ, ਕੋਈ ਐਸੀ ਗੱਲ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਲੇਕਿਨ ਉਸ ਖਿੱਤੇ ਦੀ ਤੁਸੀਂ ਜਿਹੜੀ ਟ੍ਰੈਡੀਸ਼ਨ ਆ, ਉੱਥੋਂ ਦੀ ਬੋਲੀ ਹੈ, ਉਹਨੂੰ ਸਤਿਕਾਰ ਦਿਓ, ਕਿਉਂਕਿ ਇਹ ਸੰਵਿਧਾਨ ਨੇ ਵੀ ਦਿੱਤਾ। ਜੇ ਤੁਸੀਂ ਨਹੀਂ ਦਿੰਦੇ ਤਾਂ ਇਹ ਸੰਵਿਧਾਨ ਦੀ ਭਾਵਨਾ ਦੇ ਵੀ ਉਲਟ ਜਾਂਦਾ ਕਿਤੇ ਨਾ ਕਿਤੇ।
ਮਤਲਬ ਪੰਜਾਬ ਨਾਲ ਕੋਈ ਕਮਿਊਨੀਕੇਸ਼ਨ ਹੋਵੇ ਅੰਗਰੇਜ਼ੀ ਹਿੰਦੀ ਦੇ ਨਾਲ, ਪੰਜਾਬੀ ਚ ਹੋਣਾ ਚਾਹੀਦਾ, ਇਹ ਤੁਸੀਂ ਮੰਗ ਕੀਤੀ ਹੈ ਰਾਸ਼ਟਰਪਤੀ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਗਵਰਨਰ ਸਾਹਿਬ ਦਾ ਜ਼ਿਕਰ ਕੀਤਾ ਤੇ ਨਵੇਂ ਗਵਰਨਰ ਸਾਹਿਬ ਲੱਗੇ ਨੇ ਪੰਜਾਬ ਦੇ, ਸੋ ਇੱਕ ਅਣਬਣ ਦੇਖਣ ਨੂੰ ਮਿਲੀ ਸੂਬਾ ਸਰਕਾਰ ਦੀ ਤੇ ਗਵਰਨਰ ਸਾਹਿਬ ਦੀ ਪਿਛਲੇ ਸਮੇਂ 'ਚ, ਸੋ ਇਸ ਨਵੇਂ ਗਵਰਨਰ ਸਾਹਿਬ ਤੋਂ ਤੁਹਾਨੂੰ ਕੀ ਕੁਝ ਉਮੀਦਾਂ ਨੇ?
ਮੈਨੂੰ ਉਮੀਦ ਆ ਬੜੇ ਉਹ ਤਜਰਬੇਕਾਰ ਨੇ, ਮਤਲਬ ਚਾਰ ਪੰਜ ਵਾਰ ਦੇ ਤਾਂ ਅੱਠ, ਸ਼ਾਇਦ ਅੱਠ ਵਾਰ ਦੇ ਵਿਧਾਇਕ ਨੇ, ਹੋਮ ਮਿਨਿਸਟਰ ਰਹੇ ਆ। ਸੋ ਮੈਨੂੰ ਇਹ ਲੱਗਦਾ ਵੀ ਉਹਨਾਂ ਦੇ ਤਜਰਬੇ ਦਾ ਸਾਨੂੰ ਫਾਇਦਾ ਹੋਏਗਾ ਔਰ ਪੰਜਾਬ ਦੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੂੰ ਅਸੀਂ ਹੱਲ ਕਰਕੇ ਪੰਜਾਬ ਨੂੰ ਬੜੀ ਤੇਜ਼ੀ ਨਾਲ ਤਰੱਕੀ ਯਾਫਤਾ ਕਰਾਂਗੇ।
ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਕੁਲਤਾਰ ਸਿੰਘ ਸੰਧਵਾਂ ਜੀ ਦੱਸ ਰਹੇ ਨੇ ਉਮੀਦਾਂ ਨੇ ਨਵੇਂ ਗਵਰਨਰ ਸਾਹਿਬ ਤੋਂ, ਇਸ ਦੇ ਨਾਲ ਪੰਜਾਬੀ ਭਾਸ਼ਾ 'ਚ ਕਮਿਊਨੀਕੇਸ਼ਨ ਹੋਵੇ ਜਦੋਂ ਵੀ ਪੰਜਾਬ ਦੇ ਨਾਲ ਹੋਵੇ, ਇਹ ਉਹਨਾਂ ਨੇ ਮੰਗ ਚੁੱਕੀ ਹੈ। ਤੇ ਇਸ ਦੇ ਨਾਲ ਕਈ ਤਰ੍ਹਾਂ ਦੇ ਸਵਾਲ ਉਹਨਾਂ ਨੇ ਕੇਂਦਰ ਸਰਕਾਰ ਤੇ ਚੁੱਕੇ ਕਿ ਆਖਰ ਪਤਾ ਨਹੀਂ ਕਿਸ ਮਕਸਦ ਦੇ ਨਾਲ ਜਾਂ ਕਿਸ ਮਨਸ਼ਾ ਦੇ ਨਾਲ ਉਹਨਾਂ ਨੂੰ ਯੂ ਐਸ ਜਾਣ ਦੀ, ਉਹਨਾਂ ਨੂੰ ਅਮਰੀਕਾ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ, ਪੋਲੀਟੀਕਲ ਕਲੀਅਰੈਂਸ ਨਹੀਂ ਮਿਲੀ। ਬਾਕੀ ਤੁਹਾਨੂੰ ਕੀ ਲੱਗਦਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ। ਕੈਮਰਾ ਪਰਸਨ ਚਾਂਦੀ ਰਾਮ ਦੇ ਨਾਲ ਮੈਂ ਅਰਸ਼ਦੀਪ ਕੌਰ, ਪੰਜਾਬ।